ਪਰਮ ਪਿਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹਾਜ਼ਰ ਨਾਜ਼ਰ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਨੇ ਬਖਸ਼ਿਸ਼ ਕੀਤੀ, ਸਾਰੇ ਪਿੰਡ ਵਾਲਿਆਂ ਦੇ ਮਨ 'ਚ ਗੁਰੂ ਆਪ ਹਾਜ਼ਰ ਨਾਜ਼ਰ ਹੋਏ। ਸਰਬਸੰਮਤੀ ਬਹੁਤ ਵੱਡਾ ਉਪਰਾਲਾ ਪਿੰਡ ਬੁਰਜ ਕਲਾਰੇ 'ਚ ਹੋਇਆ, ਕਿਉਂਕਿ ਆਪਾਂ ਅਕਸਰ ਕਹਿੰਦੇ ਆ ਦੋ ਭੈਣ ਭਰਾ ਹੁੰਦੇ ਆ ਘਰ 'ਚ, ਆਪਣੇ ਹੀ ਮਾਂ-ਬਾਪ ਹੁੰਦੇ ਆ, ਉੱਥੇ ਇੱਕ ਮਤ ਹੋਣਾ ਔਖਾ ਹੋ ਜਾਂਦਾ ਕਈ ਵਾਰੀ। ਪੂਰਾ ਪਿੰਡ ਨੇ ਸਾਡੇ ਛੋਟੇ ਵੀਰ ਮੇਰੇ ਭਰਾ ਚਮਕੌਰ ਸਿੰਘ ਜੀ ਤੇ ਮਾਣ ਮਹਿਸੂਸ ਕੀਤਾ ਵੀ ਇਹਨੂੰ ਅੱਗੇ ਲਾਓ ਤੇ ਪਿੰਡ ਵਿਕਾਸ ਦੀ ਰੀਹ ਤੇ ਚੱਲੇਗਾ। ਪਿੰਡ ਬੁਰਜ ਕਲਾਰੇ ਦਾ ਮੈਂ ਪੰਜਾਬ ਸਰਕਾਰ ਵੱਲੋਂ ਐਮਐਲਏ ਹੋਣ ਦੇ ਨਾਤੇ ਧੰਨਵਾਦ ਕਰਦੀ ਹਾਂ, ਕਿਉਂਕਿ ਜਿੱਥੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਜਾਂਦੀ ਹੈ, ਉੱਥੇ ਪਿੰਡ ਦੇ ਅੱਧੇ ਝਗੜੇ ਝਮੇਲੇ ਤਾਂ ਪਹਿਲੇ ਦਿਨ ਹੀ ਨਿਬੜ ਜਾਂਦੇ ਆ, ਅੱਧੀ ਨਫ਼ਰਤ ਤਾਂ ਪਹਿਲੇ ਦਿਨ ਹੀ ਖਤਮ ਹੋ ਜਾਂਦੀ ਹੈ। ਤੇ ਫਿਰ ਸਰਪੰਚ ਸਾਹਿਬ, ਲੋਕਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਖਤਮ, ਤੇ ਸਰਪੰਚ ਦੇ ਮੋਢਿਆਂ ਤੇ ਜ਼ਿੰਮੇਵਾਰੀ ਡਬਲ ਕਿ ਕਿਤੇ ਕੋਈ ਐਸਾ ਨਾ ਛੁੱਟ ਜੇ। ਇੱਕ ਤਾਂ ਤੁਹਾਨੂੰ ਸਰਪੰਚੀ ਦੀ ਸਰਬਸੰਮਤੀ ਨਾਲ ਪੈੜ ਪਾ ਕੇ ਬੁਰਜ ਕਲਾਰੇ ਵਾਲਿਆਂ ਨੇ ਦਿੱਤੀ ਹੈ, ਦੂਜਾ ਇਹ ਸਰੋਪਾ ਅਗਲੇ ਪੰਜ ਸਾਲ ਬਾਅਦ ਸਰਬਸੰਮਤੀ ਨਾਲ ਕਿਸੇ ਦੇ ਗਲ 'ਚ ਪਵੇ, ਇਹ ਵੀ ਆਪਣੀ ਜ਼ਿੰਮੇਵਾਰੀ ਹੈ। ਸਰਬਸੰਮਤੀ ਨਾਲ ਲੋਕ ਫੇਰ ਖੜਨ, ਇੱਕ ਪੈੜ ਤਾਂ ਆਪਾਂ ਚੜ੍ਹ ਗਈ, ਦੂਜੀ ਇਸ ਪੈੜ ਦੇ ਵਿੱਚ ਪਿੰਡ ਦਾ ਭਾਈਚਾਰਾ ਇੰਨਾ ਕੁ ਬਣ ਜੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਜਦੋਂ ਸਰਪੰਚੀ ਦੀਆਂ ਚੋਣਾਂ ਆਉਣ, ਬੁਰਜ ਕਲਾਰਾ ਸਾਰਾ ਬੈਠ ਜੇ ਤੇ ਕਹਿ ਦੇਣਾ ਫਲਾਣਾ ਮੈਂਬਰ ਆਹ ਆਹ ਕਰਕੇ ਭਾਈ ਸਾਡੀ ਤਾਂ ਸਰਬਸੰਮਤੀ ਹੈ, ਸਾਡੇ ਕੋਈ ਝੋਲਾ ਨਹੀਂ। ਮੈਂ ਹੀ ਅਰਦਾਸ ਕਰਦੀ ਹਾਂ, ਸਰਕਾਰ ਵੱਲੋਂ ਜਿਹੜਾ ਸਰਬਸੰਮਤੀ ਲਈ ਪੈਸਾ ਸੀ ਉਹ ਤਾਂ ਤੁਹਾਡੀ ਝੋਲੀ ਉਸ ਪੈ ਹੀ ਜਾਣਾ। ਨਾਲ ਦੀ ਨਾਲ ਸੋਮਵਾਰ ਤੋਂ ਇੱਥੇ ਛੱਪੜ ਦੀ ਬੜੀ ਵੱਡੀ ਮੰਗ ਸੀ, ਉਹ ਸ਼ੁਰੂ ਹੋ ਜਾਣਾ ਕੰਮ ਤੁਹਾਡਾ। ਕਿਸੇ ਤਰ੍ਹਾਂ ਦੀ ਸਰਕਾਰ ਦੇ ਵੱਲੋਂ, ਸਾਡੇ ਵੱਲੋਂ ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਅਸੀਂ ਤੁਹਾਡੇ ਤੋਂ ਬੁਰਜ ਕਲਾਰੇ ਵਾਲੇ ਲੁਕੋ ਕੇ ਰੱਖਾਂਗੇ। ਸਕੂਲ ਦੀ ਮੈਂ ਗੱਲ ਵਾਰ-ਵਾਰ ਕਰਦੀ ਹਾਂ ਬਈ ਸਕੂਲ ਅੱਠਵੀਂ ਤੱਕ ਆਪਣਾ ਹੋਣਾ ਚਾਹੀਦਾ, ਪਰ ਪਿੱਛੇ ਵੀ ਅਸੀਂ ਇਹਦੇ ਤੇ ਪੂਰੀ ਪੂਰੀ ਬਾਹ ਲਾਤੀ। ਮੰਤਰੀ ਸਾਹਿਬ ਕੋਲੇ ਮੈਂ ਬੈਠੀ ਸੀ, ਬੱਚਿਆਂ ਦੀ ਗਿਣਤੀ ਬਹੁਤ ਘੱਟ ਗਈ।
ਜਿੱਥੇ ਸਾਨੂੰ ਇਹ ਪ੍ਰੋਬਲਮ ਆਈ, ਮੇਰੇ ਨਾਲ ਦੇ ਟੀਚਰਸ ਨੂੰ ਪਤਾ, ਸਾਥੀਆਂ ਨੂੰ ਪਤਾ। ਹੁਣ ਬਾਈ ਚਮਕੌਰ ਸਿੰਘ ਜੀ ਕਹਿੰਦੇ ਵੀ ਅਸੀਂ ਜਿਵੇਂ ਕਿਵੇਂ ਕਰਕੇ ਥੋੜੇ ਜਿਹੇ ਬੱਚਿਆਂ ਦੀ ਗਿਣਤੀ ਵਧਾ ਕੇ ਆਪਾਂ ਇਹ ਵੀ ਮਾਰਕਾ ਮੰਨ ਲਾਂਗੇ। ਮੈਂ ਆਸ ਰੱਖਦੀ ਹਾਂ ਕਿ ਮੇਰਾ ਵੀਰ ਇੰਨੀ ਮਿਹਨਤ ਕਰੇਗਾ ਕਿ ਪਿੰਡ ਚਕਰ ਦਾ ਨਾਂ ਬੁਰਜ ਕੁਲਾਰੇ ਤੋਂ ਬਾਅਦ ਚ ਲਿਆ ਜਾਏ। ਸੋ ਸਾਰੇ ਕਹਿਣ ਵੀ ਚਕਰ ਕੀ ਸਵਾਰਿਆ, ਉਹ ਤਾਂ ਸਵਾਰਿਆ ਸੀ ਜਿਹਨੇ ਸਵਾਰਿਆ ਸੀ, ਬੁਰਜ ਕਲਾਰਾ ਸਵਾਰਿਆ ਦੇਖੋ। ਤੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਦਾ ਸਰਪੰਚ ਹੋਣ ਦਾ ਮਾਣ ਮਹਿਸੂਸ ਕਰੇਗਾ। ਤੇ ਬੁਰਜ ਕੁਲਾਰੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਤੁਹਾਡੇ ਅੱਗੇ ਆ ਗਏ, ਪਹਿਲਾਂ ਤੁਸੀਂ ਦੋ ਵਾਰੀ ਮੈਨੂੰ ਤੇ ਫਿਰ ਮੇਰੇ ਭਰਾ ਨੂੰ ਜ਼ਿੰਮੇਵਾਰੀ ਦਿੱਤੀ। ਅਸੀਂ ਕਿਸੇ ਤਰ੍ਹਾਂ ਦੀ ਜ਼ਿੰਮੇਵਾਰੀ ਤੋਂ ਭੱਜਣ ਵਾਲੇ ਨਹੀਂ ਹਾਂ। ਸਰਪੰਚ ਸਾਹਿਬ ਮਤੇ ਪਾਓ, ਸੈਕਟਰੀ ਤੁਹਾਡੇ ਕੋਲ ਵਿੱਚ ਬੈਠਾ, ਉਹ ਐਡਾ ਖੁਸ਼ ਬੈਠਾ, ਨਾਲੇ ਕਹਿੰਦਾ ਮੈਂ ਤਾਂ ਕੰਮ ਕਰਨ ਨੂੰ ਤਿਆਰ ਹਾਂ। ਬੰਦਾ ਮਿਹਨਤੀ ਆ, ਉਹ ਤਾਂ ਉਹਨੂੰ ਤਾਂ ਕੰਮ ਚਾਹੀਦਾ, ਕੰਮ ਕਰੇਗਾ ਤੁਹਾਡੇ, ਜਿਹੜੇ ਮਰਜ਼ੀ ਕੰਮ ਕਰਵਾ ਲਓ, ਪਰ ਬੈਠ ਕੇ ਸੋਚ ਕੇ ਇੱਕ ਮਤ ਹੋ ਕੇ ਆਪਾਂ ਕੰਮਾਂ ਵੱਲ ਵਧੀਏ ਤਾਂ ਕਿ ਜਲਦੀ ਤੋਂ ਜਲਦੀ ਆਪਣੇ ਪਿੰਡ ਦਾ ਭਲਾ ਹੋ ਸਕੇ। ਜਿਹੜੀ ਆਸ ਨਾਲ ਆਪਾਂ ਸਰਪੰਚ ਨੂੰ ਚੁਣਿਆ, ਸਰਪੰਚ ਸਾਹਿਬ ਉਸੇ ਆਸ ਨਾਲ ਕੰਮ ਕਰਾਂ। ਵੀਰ ਵਾਹਿਗੁਰੂ ਨੇ ਕਵਿਤਾ ਦੇ ਵਿੱਚ ਇੱਕ ਇੱਕ ਚੀਜ਼, ਇੱਕ ਇੱਕ ਇੱਛਾ ਵਰਣਨ ਕਰਤੀ ਤੇ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਉਹਨੂੰ ਗਾ ਕੇ ਵੀ ਸੁਣਾਉਂਦਾ। ਕਈ ਵਾਰੀ ਕੁਝ ਬੋਲ ਕੇ ਨਹੀਂ ਸਮਝ ਆਉਂਦਾ, ਗਾਇਆ ਸਮਝ ਆ ਜਾਂਦਾ। ਵਧਾਈ ਦਾ ਪਾਤਰ ਹੈ ਵੀਰ, ਬਹੁਤ ਸੋਹਣੀ ਕਵਿਤਾ ਲਿਖੀ ਤੇ ਉਦੋਂ ਵਧੀਆ ਪੇਸ਼ਕਾਰੀ ਕੀਤੀ। ਸੱਚੇ ਪਾਤਸ਼ਾਹ ਜੀ ਕਲਮ ਨੂੰ ਇਸੇ ਤਰ੍ਹਾਂ ਰੌਣਕ ਲਾਈ ਰੱਖੇ ਤੇ ਜਿਨ੍ਹਾਂ ਨੇ ਗਾਈ ਉਹਨਾਂ ਦੀ ਆਵਾਜ਼ 'ਚ ਬਰਕਤ ਬਣਾਈ ਰੱਖੇ ਤੇ ਮੇਰੇ ਵੀਰ ਨੂੰ ਕੰਮ ਕਰਨ ਦੀ ਮਿਹਨਤ ਬਖਸ਼ੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਮੁੱਚੀ ਪੰਚਾਇਤ ਦਾ ਧੰਨਵਾਦ, ਸਮੁੱਚੇ ਪਿੰਡ ਵਾਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਇੰਨੀ ਮਿਹਨਤ ਨਾਲ ਇੱਥੇ ਤੱਕ ਪਹੁੰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਭੈਣ ਬੀਬੀ ਸਰਬਜੀਤ ਕੌਰ ਐਮਐਲਏ ਸਾਹਿਬ। ਸੈਕਟਰੀ ਸਾਹਿਬ ਆਇਓ ਤੁਸੀਂ ਅੱਗੇ, ਬਲਵਿੰਦਰ ਸਿੰਘ ਜੀ ਆਓ, ਆਪਾਂ ਭੈਣ ਜੀ ਦਾ ਸਨਮਾਨ ਕਰਨਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ। ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਮੇਟੀ ਮੈਂਬਰਾਂ ਨੂੰ, ਬੇਨਤੀ ਮੰਨਿਆ ਕਰੋ, ਜਦੋਂ ਇੱਕ ਵਾਰੀ ਬੋਲ ਦਈਦਾ ਨਾ ਸਟੇਜ ਤੋਂ, ਸਮੁੱਚੀ ਪ੍ਰਬੰਧਕ ਕਮੇਟੀ ਸਾਰੀ ਹਾਜ਼ਰ ਹੋ ਜਾਇਆ ਕਰੋ। ਧੰਨਵਾਦ ਕਰਦਾ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਐਮਐਲਏ Sarbjit Kaur ji Manuke, ਉਹਨਾਂ ਦਾ ਮਾਣ ਸਨਮਾਨ ਹੋ ਰਿਹਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਾਨੂੰ ਮਾਣ ਵੀ ਆ ਵੀ ਸਾਡੀ ਭੈਣ ਸਰਬਜੀਤ ਕੌਰ ਸਾਡੇ ਜੋ ਰਹਿੰਦੇ ਕੰਮ ਨੇ ਉਹਨਾਂ ਦੇ ਲਈ ਸਾਨੂੰ ਗ੍ਰਾਂਟਾਂ ਦੇ ਗੱਫੇ ਬਖਸ਼ਿਸ਼ ਕਰਨਗੇ ਤੇ ਨਾਲ ਹੀ ਸਾਨੂੰ ਮਾਣ ਆ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਚਮਕੌਰ ਸਿੰਘ ਜੀ, ਸਮੁੱਚੀ ਪੰਚਾਇਤ ਤੇ, ਕਿਉਂਕਿ ਜਿਹੜਾ ਬੰਦਾ ਚਾਲੀ ਪੰਤਾਲੀ ਸਾਲ ਬਾਹਰ ਰਹਿ ਕੇ ਦੂਸਰੀ ਵਾਰੀ ਸਰਪੰਚ ਬਣਿਆ, ਉਹਨੂੰ ਪਿੰਡ ਨਾਲ ਮੋਹ ਆ, ਉਹਨੂੰ ਪਿਆਰ ਆ ਪਿੰਡ ਨਾਲ ਵੀ ਮੇਰਾ ਪਿੰਡ ਤਰੱਕੀ ਕਰੇ। ਧੰਨਵਾਦ ਕਰਦਾ ਮੈਂ। ਹੁਣ ਸਾਡੀ ਭੈਣ ਸਰਬਜੀਤ ਕੌਰ ਨੇ ਜਾਣਾ, ਇਸ ਕਰਕੇ ਅਸੀਂ ਉਹਨਾਂ ਦਾ ਮਾਣ ਸਨਮਾਨ ਪਹਿਲਾਂ ਕਰ ਦਿੱਤਾ। ਬਹੁਤ ਬਹੁਤ ਧੰਨਵਾਦ ਜੀ ਆਇਆਂ, ਕਰੋੜਾਂ ਵਾਰੀ ਸ਼ੁਕਰਾਨਾ ਆਪ ਜੀ ਦਾ, ਜਿੰਨੇ ਕੰਮ ਤੁਸੀਂ ਚੱਲ ਕੇ ਆਏ, ਧੰਨਵਾਦ। ਮਨਦੀਪ ਡਾਕਟਰ ਸਾਹਿਬ, ਤੁਸੀਂ ਵਾਪਸ ਆ ਜਾਣਾ ਭੈਣ ਜੀ ਨੂੰ। ਹਾਂਜੀ, ਤੇ ਹੁਣ ਮੈਂ ਬੇਨਤੀ ਕਰਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਵੀ ਆਪਣੇ ਸਰਪੰਚ ਸਾਹਿਬ ਦਾ, ਸਮੁੱਚੀ ਪੰਚਾਇਤ ਦਾ ਆਪਾਂ ਗੁਰਦੁਆਰਾ ਸਾਹਿਬ ਵੱਲੋਂ ਸਤਿਕਾਰ ਕਰਨਾ, ਗੁਰੂ ਘਰ ਵੱਲੋਂ ਸਰੋਪਾ ਬਖਸ਼ਿਸ਼ ਕਰਨੇ ਨੇ। ਸਮੁੱਚੀ ਪ੍ਰਬੰਧਕ ਕਮੇਟੀ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਚਮਕੌਰ ਸਿੰਘ ਜੀ ਕੈਨੇਡੀਅਨ, ਜਿਹੜੇ ਚਾਲੀ ਪੰਤਾਲੀ ਸਾਲ ਬਾਹਰ ਰਹਿ ਕੇ ਵੀ ਆਪਣੀ ਮਿੱਟੀ ਨਾਲ ਜੁੜੇ ਰਹੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਦੂਸਰਾ ਧੰਨਵਾਦ ਸਮੁੱਚੇ ਨਗਰ ਨਿਵਾਸੀਆਂ ਦਾ, ਹਰ ਇੱਕ ਇਨਸਾਨ ਦਾ, ਕਿਉਂਕਿ ਜਿਹੜੀ ਸਰਬਸੰਮਤੀ ਆਪਣੇ ਹੋਈ ਆ, ਵੈਸੇ ਹੁੰਦੀ ਨਹੀਂ ਛੇਤੀ, ਪਰ ਅਸੀਂ ਦਿਲੋਂ ਤੁਰੇ ਸੀ। ਅਕਾਲ ਪੁਰਖ ਦੀ ਹਜ਼ੂਰੀ 'ਚ ਖੜਾ, ਇਤਰਾਜ਼ ਤਾਂ ਹੋ ਸਕਦਾ ਕਿਸੇ ਨੂੰ ਮੇਰੇ ਤੋਂ ਹੋਵੇ, ਪਰ ਮੈਂ ਅਕਾਲ ਪੁਰਖ ਦੀ ਹਜ਼ੂਰੀ 'ਚ ਖੜਾ ਵੀ ਅਸੀਂ ਦਿਲੋਂ ਤੁਰੇ ਸੀ ਵੀ ਅਸੀਂ ਸਰਬਸੰਮਤੀ ਕਰਨੀ ਆ, ਤੇ ਅਕਾਲ ਪੁਰਖ ਨੇ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਆ, ਸਰਬਸੰਮਤੀ ਹੋਈ। ਧੰਨਵਾਦ ਕਰਦਾ ਸਮੁੱਚੇ ਮੈਂਬਰ ਸਾਹਿਬਾਨਾਂ ਨੂੰ, ਕਰੋੜਾਂ ਵਾਰ ਮੁਬਾਰਕਾਂ ਸਮੁੱਚੇ ਨਗਰ ਨੂੰ। ਹੁਣ ਮੈਂ ਬੇਨਤੀ ਕਰਾਂ ਸਮੁੱਚੀ ਪੰਚਾਇਤ ਨੂੰ ਸਰੋਪਾ ਦੀ ਬਖਸ਼ਿਸ਼ ਕਰੋ। ਕਮੇਟੀ ਮੈਂਬਰਾਂ ਨੂੰ ਬੇਨਤੀ ਆ, ਸਾਰੇ ਸਰਪੰਚ ਸਾਹਿਬ, ਮੈਂਬਰ ਸਾਹਿਬਾਨਾਂ ਦੇ ਸਰੋਪੇ ਪਾਓ, ਆਪਾਂ ਜੈਕਾਰਾ ਤੇ ਸਾਂਝਾ ਲਾਵਾਂਗੇ। ਸ਼ੁਕਰਾਨਾ ਕੀਤਾ ਅਕਾਲ ਪੁਰਖ ਦਾ ਆਪਾਂ ਕਰੋੜਾਂ ਵਾਰੀ, ਕਿਉਂਕਿ ਜੋ ਉਹਦੀ ਰਜ਼ਾ ਦੇ ਵਿੱਚ ਇਹ ਕਿਤੇ ਸਾਲਾਂ ਬੱਧੀ ਸਬੱਬ ਬਣਦਾ ਜਾਂ ਸਰਬਸੰਮਤੀ ਹੁੰਦੀ ਆ, ਛੇਤੀ ਹੁੰਦੀ ਨਹੀਂ, ਕਿਉਂਕਿ ਇੱਕ ਦੋ ਧਿਰਾਂ ਹੁੰਦੀਆਂ ਹੁੰਦੀ ਆ ਵੀ ਮੈਨੂੰ ਵੀ ਸਰਪੰਚੀ ਮਿਲੇ, ਕੋਸ਼ਿਸ਼ ਹੁੰਦੀ ਆ ਹਰ ਇੱਕ ਬੰਦੇ ਦੀ, ਪਰ ਜਿਸ ਦੇ ਸਿਰ ਤੇ ਤਾਜ ਟਿਕਣਾ ਅਕਾਲ ਪੁਰਖ ਦੀ ਕਿਰਪਾ ਹੋਣੀ ਆ, ਉਹਨੂੰ ਵੀ ਤਾਜ ਮਿਲਣਾ।
ਬਲਵਿੰਦਰ ਸਿੰਘ ਜੀ ਸੈਕਟਰੀ ਸਾਹਿਬ, ਉਹਨਾਂ ਨੂੰ ਵੀ ਸਰੋਪਾ ਦੀ ਬਖਸ਼ਿਸ਼ ਕਰਨੀ ਸੀ, ਉਹ ਕਿੱਥੇ ਨੇ? ਆਓ ਜੀ ਆਓ ਅੱਗੇ, ਤੁਸੀਂ ਪਿੱਛੇ ਖੜੇ ਹੋ, ਤੁਸੀਂ ਤਾਂ ਮੋਹਰੇ ਬੜਾ ਚਾਹੀਦੇ ਹੋ। ਬਹੁਤ ਲੰਮਾ ਹੋ ਗਿਆ ਤੁਹਾਨੂੰ ਸਮਾਂ ਸੇਵਾਵਾਂ ਨਿਭਾਉਂਦਿਆਂ ਨੂੰ, ਤੇ ਪਰ ਇੱਕ ਸਾਨੂੰ ਸਾਡੀ ਬੇਨਤੀ ਵੀ ਆ ਵੀ ਸਾਡੇ ਪਿੰਡ ਦਾ ਵੱਧ ਤੋਂ ਵੱਧ ਖਿਆਲ ਰੱਖਿਆ ਜਾਵੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹੁਣ ਮੈਂ ਬੇਨਤੀ ਕਰਾਂ ਡਾਕਟਰ ਮਨਦੀਪ ਸਿੰਘ ਜੀ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚੋਂ ਉੱਠ ਕੇ, ਨਗਰ ਦੇ ਵਿੱਚੋਂ ਉੱਠ ਕੇ ਬਹੁਤ ਹੀ ਆਪਣਾ ਜਿਹੜਾ ਸਹਿਚਾਰਾ ਬਹੁਤ ਦੂਰ ਦੂਰ ਤੱਕ ਬਣਾਇਆ। ਵਧੀਆ ਵਧੀਆ ਪਾਰਟੀਆਂ ਦੇ ਨਾਲ ਲਿੰਕ ਨੇ ਇਹਨਾਂ ਦੇ। ਅਕਾਲ ਪੁਰਖ ਨੇ ਕਿਰਪਾ ਕੀਤੀ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਰਹੇ ਨੇ ਡਾਕਟਰ ਮਨਦੀਪ ਸਿੰਘ ਜੀ। ਉਹਨਾਂ ਨੂੰ ਵੀ ਗੁਰੂ ਘਰ ਵੱਲੋਂ ਸਰੋਪਾ ਬਖਸ਼ਿਸ਼ ਹੋ ਰਿਹਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਮੈਂ ਧੰਨਵਾਦ ਕਰਦਾ ਸਮੁੱਚੀ ਪੰਚਾਇਤ ਦਾ ਕਰੋੜਾਂ ਵਾਰੀ ਧੰਨਵਾਦ ਕਰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਕਾਲ ਪੁਰਖ ਦਾ, ਜਿਨ੍ਹਾਂ ਨੇ ਕਿਰਪਾ ਕੀਤੀ, ਸਰਬਸੰਮਤੀ ਹੋਈ, ਸਾਂਝਾ ਪਰਿਵਾਰ ਇੱਕ। ਕਿਉਂਕਿ ਜੇ ਵੋਟਾਂ ਪੈਂਦੀਆਂ ਆਟੋਮੈਟਿਕ ਇੱਕ ਦੋ ਗੱਲਾਂ ਬਾਤਾਂ ਹੋ ਜਾਂਦੀਆਂ, ਗੁੱਸੇ ਗਿਲੇ ਵੱਧ ਜਾਂਦੇ ਨੇ। ਆਪਾਂ ਸਾਰੇ ਗੁੱਸੇ ਗਿਲੇ ਛੱਡ ਕੇ ਹੁਣ ਮੈਂ ਬੇਨਤੀ ਕਰਾਂ ਸਾਡੇ ਸੁਖਦੀਪ ਜੀ ਨੂੰ ਤੇ ਲਾਡੀ ਜਤਿੰਦਰ ਜੀ ਨੂੰ, ਉਹਨਾਂ ਨੇ ਵੀ ਸਰਪੰਚ ਸਾਹਿਬ ਨੂੰ ਸਰੋਪਾ ਬਖਸ਼ਿਸ਼ ਕਰਨਾ ਸੀ। ਤੁਸੀਂ ਵੀ ਦੋਨੇ ਵੀਰ ਸਟੇਜ ਤੇ ਆ ਜਾਓ। ਇੱਕ ਤਾਂ ਨੌਜਵਾਨ ਸਭਾ ਵੱਲੋਂ ਕੀਤਾ ਜਾਣਾ, ਇੱਕ ਇਹਨਾਂ ਦੀ ਪ੍ਰਧਾਨ ਪ੍ਰਧਾਨ ਨੇ ਆਪਣੇ ਲਾਡੀ ਜੀ ਕਲੱਬ ਦੇ, ਉਹਨਾਂ ਵੱਲੋਂ ਸਰਪੰਚ ਸਾਹਿਬ ਨੂੰ ਸਿਰਪੋ ਬਖਸ਼ਿਸ਼ ਕਰਨਾ ਉਹਨਾਂ ਨੇ। ਉਹ ਵੀ ਆ ਜਾਓ ਸਟੇਜ ਤੇ, ਆ ਜਾਓ, ਨੇੜੇ ਹੋ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਧੰਨਵਾਦ ਕਰਦੇ ਹਾਂ ਜੀ। ਹੁਣ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਚਮਕੌਰ ਸਿੰਘ ਜੀ ਨੂੰ, ਉਹ ਵੀ ਸੰਗਤਾਂ ਦੇ ਨਾਲ ਮੈਂ ਜੀਵ ਆਖਦਾ ਮੇਰੇ ਬਹੁਤ ਹੀ ਸਤਿਕਾਰਯੋਗ ਬਾਈ ਸੁਖਚੈਨ ਸਿੰਘ ਜੀ ਹਠੂਰ, ਪਰਵਿੰਦਰ ਸਿੰਘ ਜੀ ਪਿੱਲਾ ਹਠੂਰ, ਤਰਸੇਮ ਸਿੰਘ ਜੀ ਸਾਡੇ ਪ੍ਰਧਾਨ Am admi party Hathur, ਉਹ ਵੀ ਪਹੁੰਚੇ ਨੇ। ਜੀ ਆਇਆਂ ਆਖਦਾ, ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਦਾ ਸਾਡੇ ਸਤਿਕਾਰਯੋਗ ਸਰਪੰਚ ਚਮਕੌਰ ਸਿੰਘ ਜੀ ਨੂੰ, ਉਹ ਵੀ ਸੰਗਤਾਂ ਦੇ ਨਾਲ ਦੋ ਲਫ਼ਜ਼ਾਂ ਦੇ ਰਾਹੀਂ ਆਪਣੀ ਸਾਂਝ ਪਾਉਣਗੇ ਤੇ ਧੰਨਵਾਦ ਕਰਨਗੇ। ਆਓ ਜੀ।
ਗੁਰੂ ਦੀ ਹਜ਼ੂਰੀ ਵਿੱਚ ਬੈਠੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਪੰਚਾਇਤ ਵੱਲੋਂ ਔਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਜੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਜਿਸ ਕਿ ਜਿਨ੍ਹਾਂ ਨੇ ਕਿ ਸਾਨੂੰ ਇਸ ਸਰਬਸੰਮਤੀ ਦੇ ਨਾਲ ਏਡੀ ਵੱਡੀ ਇੱਕ ਜ਼ਿੰਮੇਵਾਰੀ ਸੌਂਪੀ ਆ। ਔਰ ਅਸੀਂ ਸਾਡਾ ਹੁਣ ਉਸ ਤੋਂ ਵੀ ਜ਼ਿਆਦਾ ਫਰਜ਼ ਵੱਧ ਗਿਆ ਕਿ ਵੱਧ ਤੋਂ ਵੱਧ ਮਤਲਬ ਕਿ ਕੰਮ ਕਰਕੇ ਔਰ ਇਸ ਇਸ ਨਗਰ ਨੂੰ ਇੱਕ ਇੱਕ ਵਧੀਆ ਨਗਰ ਬਣਾਈਏ। ਮੈਂ ਉਸ ਅਕਾਲ ਪੁਰਖ ਦਾ ਵੀ ਔਰ ਪੂਰੇ ਨਗਰ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ, ਭੈਣਾਂ ਦਾ, ਭਰਾਵਾਂ ਦਾ, ਬੱਚਿਆਂ ਦਾ, ਬੱਚੀਆਂ ਦਾ, ਸਾਰਿਆਂ ਦਾ ਆਪਣੇ ਤਹਿ ਦਿਲੋਂ ਡੂੰਘੇ ਦਿਲ ਤੋਂ ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਔਰ ਜਿੰਨੇ ਵੀ ਇੱਥੇ ਸਾਡੇ ਪਹੁੰਚੇ, ਸਾਡੇ ਐਮ ਐਲ ਏ ਸਾਹਿਬ, ਚਲੋ ਉਹਨਾਂ ਕੰਮ ਦੇ ਰੁਝੇਵਿਆਂ ਦੇ ਵਿੱਚ ਨਹੀਂ ਸੀ, ਟਾਈਮ ਥੋੜ੍ਹਾ ਸੀਗਾ, ਚਲੇ ਗਏ, ਉਹਨਾਂ ਦਾ ਵੀ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜੀ ਆਇਆਂ। ਔਰ ਉਸ ਤੋਂ ਬਾਅਦ ਜਿੰਨੇ ਸਾਡੇ ਮੇਰੇ ਯਾਰ ਦੋਸਤ, ਮਿੱਤਰ, ਰਿਸ਼ਤੇਦਾਰ, ਦੋਸਤ ਸਭ ਆਏ ਨੇ, ਸਭ ਦਾ ਮੈਂ ਸਮੁੱਚੇ ਨਗਰ ਵੱਲੋਂ, ਸਮੁੱਚੀ ਪੰਚਾਇਤ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ। ਅੱਗੇ ਧੰਨਵਾਦ ਕਰਦੇ ਮੈਂ ਸਾਡੇ ਸੈਕਟਰੀ ਸਾਹਿਬ ਬਲਜਿੰਦਰ ਸਿੰਘ ਜੀ ਮਾਛੀਕੇ, ਔਰ ਜੋ ਆਪ ਪਹੁੰਚ ਗਏ, ਲੇਕਿਨ ਜੋ ਸਾਡੇ ਬੀਡੀਓ ਸਾਹਿਬ ਔਰ ਜੇਈ ਸਾਹਿਬ, ਉਹਨਾਂ ਨੇ ਵੀ ਸਾਨੂੰ ਇੱਥੇ ਸ਼ੁਭ ਇੱਛਾਵਾਂ ਭੇਜੀਆਂ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਔਰ ਆਸ ਕਰਦਾ ਕਿ ਮੈਨੂੰ ਤੁਹਾਡੇ ਇਸ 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 ਸਰਬਸੰਮਤੀ ਤੱਕ ਨਹੀਂ, ਮੈਨੂੰ ਤੁਹਾਡਾ ਅੱਗੇ ਵੀ ਪੰਜ ਸਾਲ ਤੁਹਾਡੇ ਪੂਰੇ ਨਗਰ ਦਾ ਮੈਨੂੰ ਸਾਥ ਚਾਹੀਦਾ। ਕੋਈ ਵੀ ਕੰਮ ਕਰਨਾ ਆਪਾਂ ਸਾਰਿਆਂ ਨਾਲ ਮਿਲ ਕੇ ਕਰਨਾ, ਇਕੱਲੇ ਦਾ ਇਹ ਇਕੱਲੇ ਇਕੱਲੇ ਵਾਲਾ ਕੰਮ ਨਹੀਂ ਹੈਗਾ। ਆਪਾਂ ਸਾਰਿਆਂ ਨੇ ਰਲ ਕੇ ਤੁਸੀਂ ਮੇਰਾ ਸਾਥ ਦੇਣਾ ਔਰ ਆਪਾਂ ਇਸ ਨਗਰ ਨੂੰ ਵਧੀਆ ਤੋਂ ਵਧੀਆ ਬਣਾਉਣਾ ਹੈ। ਮੇਰੀ ਮੇਰੀ ਆਪਦੀ ਅੰਦਰ ਦੀ ਮਨ ਦੀ ਤਮੰਨਾ ਹੈ। ਇਸੇ ਲਈ ਮੈਂ ਮੰਨ ਕੇ ਉੱਥੋਂ ਛੱਡ ਕੇ ਆਇਆ। ਚਲੋ ਇਹ ਮਾਲਕ ਨੇ ਮੌਕਾ ਦਿੱਤਾ ਤਾਂ ਇਸ ਨਗਰ ਨੂੰ ਇੱਕ ਇੱਕ ਨੰਬਰ ਦਾ ਨਗਰ ਬਣਾ ਕੇ ਇਹ ਲਿਆਵਾਂਗੇ। ਤੇ ਅੰਤ ਦੇ ਵਿੱਚ ਮੈਂ ਫੇਰ ਸਾਡੇ ਪੂਰੇ ਨਗਰ ਦਾ ਔਰ ਪੂਰੀ ਪੰਚਾਇਤ ਦਾ ਤੇ ਪੂਰੇ ਸਾਡੇ ਯਾਰਾਂ ਦੋਸਤਾਂ ਮਿੱਤਰਾਂ ਦਾ ਔਰ ਪੂਰੇ ਉਸ ਅਕਾਲ ਪੁਰਖ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਾਕੀ ਸਾਡੇ ਵੀਰ ਹਥੂਰ ਤੋਂ ਤਰਸੇਮ ਸਿੰਘ ਜੀ ਔਰ ਆਪਣੇ ਪਰਵਿੰਦਰ ਸਿੰਘ ਜੀ ਔਰ ਸੁਖਚੈਨ ਸਿੰਘ ਜੀ ਜੋ ਇੱਥੇ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਹੋਰ ਵੀ ਦੋ ਪੰਚਾਇਤਾਂ ਇੱਥੇ ਆਈਆਂ ਸੀ, ਲੇਕਿਨ ਉਹ ਜੇ ਕਾਰਨ ਵਾਪਸ ਜਾਣਾ ਪਿਆ। ਗ੍ਰਾਮ ਪੰਚਾਇਤ ਮਹਿਲ ਕਲਾਂ ਤੋਂ ਸਰਪੰਚ ਸਾਹਿਬ ਆਏ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉੱਥੇ ਸਾਡੇ ਵਿੱਚ ਪਹੁੰਚੇ ਸੀ। ਹਥੂਰ ਤੋਂ ਵੀ ਸਾਨੂੰ ਸ਼ੁਭ ਇੱਛਾਵਾਂ ਆਈਆਂ, ਉਹ ਵੀ ਕਿਸੇ ਦੇ ਕਾਰਨ ਕਰਕੇ ਇੱਥੇ ਨਹੀਂ ਸੀ ਪਹੁੰਚ ਸਕੇ। ਅਗੇਨ ਮੈਂ ਉਹਨਾਂ ਸਾਰਿਆਂ ਦਾ ਫੇਰ ਧੰਨਵਾਦ ਕਰਦਾ ਔਰ ਪੂਰੇ ਸਮੁੱਚੇ ਨਗਰ ਦਾ ਧੰਨਵਾਦ ਕਰਦਾ। ਉਹ ਇਸ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ। ਔਰ ਹਾਲੇ ਤਾਂ ਸ਼ੁਰੂਆਤ ਆ, ਤੁਸੀਂ ਦੇਖੋਗੇ ਛੇ ਮਹੀਨੇ ਤੁਹਾਨੂੰ ਰਿਜ਼ਲਟ ਆਉਣੇ ਔਰ ਆ ਹੀ ਜਾਣੇ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਅਗਲੇ ਪੰਜ ਸਾਲ ਕਿਸ ਤਰ੍ਹਾਂ ਚੱਲਣਗੇ।
ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਕਰਦੇ ਹਾਂ ਸਰਪੰਚ ਚਮਕੌਰ ਸਿੰਘ ਜੀ ਕੈਨੇਡੀਅਨ। ਬਹੁਤ ਵੱਡੀ ਗੱਲ ਕਹਿ ਗਏ ਉਹ ਵੀ ਵੋਟਾਂ ਜਾਂ ਸਰਬਸੰਮਤੀ ਨਾਲ ਚੁਣਨਾ ਹੀ ਸਰਪੰਚ ਨਹੀਂ। ਮੈਨੂੰ ਪੰਜ ਸਾਲ ਜਿਹੜੇ ਤੁਸੀਂ ਦਿੱਤੇ ਆ, ਮੈਂ ਰਿਣੀ ਰਹਾਂਗਾ ਤੁਹਾਡਾ। ਤੇ ਨਾਲ ਜਿਹੜੀ ਗੱਲ ਕਹਿ ਕੇ ਗਏ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਉਹਨਾਂ ਦਾ ਜਿਸ ਤਰ੍ਹਾਂ ਹੁਣ ਸਾਥ ਦਿੱਤਾ, ਹਰ ਇੱਕ ਮੈਂਬਰ ਨੇ ਇਸੇ ਤਰ੍ਹਾਂ ਹੀ ਸਾਥ ਦੇਣਾ, ਕਿਉਂਕਿ ਪਿੰਡ ਦੇ ਵਿਕਾਸ ਪ੍ਰਤੀ ਇਹ ਨਹੀਂ ਗੱਲ ਹੈ ਕਿ ਆਪਣੀ ਪੰਚਾਇਤ ਚੁਣਨੀ ਕਦੀ ਪੰਚਾਇਤ ਦਾ ਫਰਜ਼ ਆ, ਸਾਰੇ ਨਗਰ ਨਿਵਾਸੀਆਂ ਦਾ ਫਰਜ਼ ਆ, ਆਪਣਾ ਆਪਣਾ ਬਣਦਾ ਫਰਜ਼ ਨਿਭਾਓ। ਮੈਂ ਧੰਨਵਾਦ ਕਰਾਂ ਜਿਨ੍ਹਾਂ ਨੇ ਵੀ ਸਮੁੱਚੇ ਨਗਰ ਦਾ ਬਹੁਤ ਵੱਡਾ ਉਪਰਾਲਾ ਸੀ ਵੀ ਆਪਾਂ ਸਰਬਸੰਮਤੀ ਕਰੀਏ। ਚਲੋ ਕੁਝ ਕਾਰਨ ਹੁੰਦੇ ਨੇ, ਪਰ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਸਾਡੇ ਨੰਬਰਦਾਰ ਸਾਹਿਬ ਸਰਜੀਤ ਸਿੰਘ ਜੀ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਰੋਲ ਨਿਭਾਇਆ ਸਾਡੇ ਨਾਲ ਸਰਬਸੰਮਤੀ ਦੇ ਲਈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ। ਸਮੁੱਚੇ ਨਗਰ ਦਾ ਧੰਨਵਾਦ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਅਧੂਰਾ ਬੋਲਿਆ ਗਿਆ ਹੋਵੇ ਤਾਂ ਮੈਂ ਸਟੇਜ ਬੰਨੀਓਂ ਹੱਥ ਜੋੜ ਕੇ ਮਾਫੀ ਮੰਗਦਾ। ਕਰੋੜਾਂ ਵਾਰ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਆਈ ਹੋਈ ਸਮੁੱਚੀ ਸੰਗਤ ਦਾ। ਹੁਣ ਬੇਨਤੀ ਆ ਵੀ ਸਮੁੱਚੀ ਸੰਗਤ ਨੇ ਪਹਿਲਾਂ ਭਾਈ ਵੀਰਾਂ ਨੇ ਦੇਗ ਪ੍ਰਸਾਦ ਲੈ ਕੇ ਪ੍ਰਸਾਦਾ ਛਕਣ ਦੀ ਕਿਰਪਾਲਤਾ ਕਰਨੀ। ਬੀਬੀਆਂ ਪੰਜ ਸੱਤ ਮਿੰਟ ਇੱਥੇ ਬਿਰਾਜਮਾਨ ਰਹਿਣ। ਉਸ ਤੋਂ ਬਾਅਦ ਮੇਰੀਆਂ ਸਤਿਕਾਰਯੋਗ ਮਾਤਾ ਭੈਣਾਂ ਨੇ ਪ੍ਰਸਾਦ ਲੈ ਕੇ ਪ੍ਰਸਾਦਾ ਛਕ ਕੇ ਸਮੁੱਚੀ ਸੰਗਤ ਨੇ ਪ੍ਰਸਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਧੰਨਵਾਦ ਕਰੋੜਾਂ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।